ਕਿਸਾਨ ਵੀਰੋ, ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਤਰੀਕ ਹੋ ਗਈ ਅੱਜ 1 ਜੂਨ 2025, ਜੂਨ ਮਹੀਨਾ ਚੜ੍ਹ ਗਿਆ ਅੱਜ, ਠੀਕ ਹੈ ਜੀ। ਝੋਨਾ ਲੱਗਣ ਵਾਲਾ ਮਹੀਨਾ ਹੁੰਦਾ ਨਾ ਜਿਹੜਾ, ਉਹ ਗਿਆ ਚੜ੍ਹ। ਤੇ ਕਰਾਹ ਦਾ ਕੰਮ ਚੱਲਦਾ ਪਿਆ। ਅੱਜ ਤੀਜਾ ਦਿਨ ਆ। ਕੱਲ੍ਹ ਸੀ ਨਾ ਜਿਹੜਾ, ਕੱਲ੍ਹ ਇਹਦਾ ਕਰਾਹ ਦਾ ਨਾ ਥੋੜ੍ਹਾ ਸਿਸਟਮ ਖਰਾਬ ਹੋ ਗਿਆ ਸੀ, ਕੋਈ ਲੀਡ ਜੀ, ਤੇ ਕੱਲ੍ਹ ਇਹਦੀ ਪੂਰੀ ਦਿਹਾੜੀ ਠੀਕ ਕਰਾਂਦੇ ਲੰਘ ਗਈ। ਤੇ ਅੱਜ ਫੇਰ ਆਇਆ ਕਰਾਹ ਆਪਣੇ, ਤੇ ਬਾਰਿਸ਼ ਵੀ ਪੈ ਗਈ ਆ ਥੋੜ੍ਹੀ, ਤੇ ਜਿਹੜਾ ਨਾ ਘੱਟਾ ਮਿੱਟੀ ਬਹਿ ਗਿਆ, ਠੀਕ ਹੈ ਜੀ। ਘੱਟਾ ਮਿੱਟੀ ਬਹਿ ਗਈ ਆ। ਤੇ ਇਹ ਖੇਤ ਆ ਕਿਸਾਨ ਵੀਰੋ ਜਿਹੜਾ ਕਰਾਂਦੇ ਪਏ ਅੱਜ ਪੱਧਰਾ, ਠੀਕ ਹੈ ਜੀ। ਹੁਣ ਝੋਨਾ ਜਿਹੜਾ ਲਾਣਾ, ਇਹ ਵੀ ਤੁਹਾਨੂੰ ਪਤਾ ਸ਼ੁਰੂ ਕਰ ਦੇਣਾ, 5-7 ਦਿਨ ਹੀ ਆ ਹੋਰ। ਤੇ 744 XT 4 star ਵਾਲਾ ਕਿਸਾਨ ਵੀਰੋ, 4 ਸਟਾਰ, 3478 ਸੀਸੀ ਇੰਜਨ ਤੇ 14 9 28 ਦੇ ਬੈਕ ਟਾਇਰ ਆ ਇਹਦੇ 'ਚ ਤੇ 7 50 16 ਦੇ ਫਰੰਟ ਆ। ਤੇ ਹੁਣ ਜਿਹੜਾ 744 XT ਆ ਰਿਹਾ ਨਾ ਨਵੀਂ ਸ਼ੋਅ 'ਚ, 15-20 ਦਿਨ ਹੋ ਗਿਆ, 15 9 28 ਦੇ ਟਾਇਰਾਂ 'ਚ ਵੀ ਆ ਗਿਆ। ਇਹ 14 ਦੇ ਟਾਇਰ ਆ, ਉਹ 15 9 28 ਦੇ ਲੈਣੇ, ਉਹ ਵੀ ਮਿਲ ਜਾਣਗੇ, ਠੀਕ ਹੈ ਜੀ। ਉਹ 16 ਤੋਂ ਥੋੜ੍ਹੇ ਛੋਟੇ ਆ ਤੇ ਇਹਤੋਂ ਥੋੜ੍ਹੇ ਵੱਡੇ ਆ 14 ਤੋਂ। ਉਹ ਵਧੀਆ ਟਾਇਰ ਆ ਮੇਰੇ ਖਿਆਲ ਨਾਲ ਸਿਸਟਮ ਨਾ। ਚਲੋ ਚੈੱਕ। ਤੇ ਇਹ ਸਿਸਟਮ ਲਾਇਆ ਇਹਨਾਂ ਨੇ ਆਪਣਾ ਇੱਧਰ, ਇਹ ਜਿਹੜਾ ਸੈਟਿੰਗ ਕਰਦੇ ਆ, ਠੀਕ ਹੈ ਜੀ। ਤੇ ਪੂਰਾ ਤੇ ਇਹ ਖੇਤ ਤੁਹਾਨੂੰ ਮੈਂ ਦਿਖਾ ਦਿੰਦਾ ਜਿਹੜਾ ਪੱਧਰਾ ਕਰਨ ਡਿਆ, ਵੇਖ ਲਓ ਇੱਧਰੋਂ ਆ, ਠੀਕ ਹੈ ਜੀ, ਇੱਧਰੋਂ ਲੈ ਕੇ ਉੱਥੋਂ ਤੱਕ ਜਿੱਥੋਂ ਤੱਕ ਕਮਾਦ ਆ, ਤੇ ਇੱਧਰੋਂ ਲੈ ਕੇ ਉਹ ਅੱਗੇ ਤੱਕ, ਠੀਕ ਆ। ਇਹ ਖੇਤ ਆ ਤੇ ਇੱਧਰ ਆਪਣਾ ਉਹ ਸਾਹਮਣੇ ਵੇਖ ਲਓ, ਇਹ 605 ਖੜ੍ਹਾ, ਇਹਦੇ ਮਗਰ ਕਰਾਹ ਪਾਏ ਦਾ ਮੈਂ। ਤੇ ਇਹ ਨਾ ਜਿਹੜੀ ਆਪਾਂ ਕੱਲ੍ਹ ਖੇਤ ਪੱਧਰੇ ਕਰਾਏ ਸੀ, ਉਹ ਕਿਸਾਨ ਵੀਰੋ, ਹੁਣ ਨਾ ਮੈਂ ਇਹਦੇ ਮਗਰ ਪਾਣੀਆਂ ਹੱਲਾਂ, ਟਿੱਲਰਾਂ ਪਾਣੀਆਂ ਇਹਦੇ ਮਗਰ ਆਪਣੇ ਕਰਾਹ ਖੋਲ੍ਹ ਕੇ ਨਾ ਆਪਣੇ ਟਰੈਕਟਰ ਮਗਰ। ਤੇ ਇਹ ਜਿਹੜਾ ਖੇਤ ਦੇਖ ਰਹੇ ਹੋ ਨਾ ਪੂਰਾ, ਇਹ ਵੀ ਪੱਧਰਾ ਕਰ ਦਿੱਤਾ ਤੇ ਇਹਨੂੰ ਵਾਹ ਦੇਣਾ, ਕਿਉਂਕਿ ਬਾਰਿਸ਼ ਪੈ ਗਈ ਹੈ ਥੋੜ੍ਹੀ, ਘੱਟਾ ਮਿੱਟੀ ਬਹਿ ਗਈ ਆ, ਬਹਿ ਗਿਆ ਤੇ ਕੰਮ ਬੱਤਰ 'ਚ ਆ ਗਿਆ, ਠੀਕ ਹੈ ਜੀ। ਨਾ ਘੱਟਾ ਉੱਡਣਾ ਤੇ ਟਰੈਕਟਰ ਵੀ ਸੌਖਾ ਰਹਿਣਾ ਤੇ ਪੈਲੀ ਵੀ ਵਧੀਆ ਪੁੱਟੀ ਜਾਣੀ ਆ ਥੱਲੋਂ। ਆਹ ਵੇਖ ਲਓ, ਇਹ ਪੂਰਾ ਖੇਤ ਜਿਹੜਾ, ਇਹ ਪੂਰਾ ਜ਼ੀਰੋ ਲੈਵਲ ਹੋ ਗਿਆ ਦਾ। ਇੱਕ ਇਹਨੂੰ ਵਾਹਣਾ ਤੇ ਇੱਕ ਉਹ ਉੱਪਰ ਵਾਲੀ ਆ ਪੱਟੀ, ਇਹ ਵੇਖ ਲਓ ਉੱਪਰ ਆ ਪੱਟੀ, ਇਹ ਵੀ ਚੰਗੀ ਲੰਮੀ ਪੱਟੀ ਆ, ਇਹਨੂੰ ਵੀ ਵਾਹ ਦੇਣਾ, ਠੀਕ ਹੈ ਜੀ, ਜਿਹੜਾ ਜਿਹੜਾ। ਤੇ ਬਾਕੀ ਇਹ ਖੇਤ ਕਰਨ ਤੋਂ ਬਾਅਦ ਨਾ ਉਹ ਅਗਲੇ ਖੇਤ 'ਚ ਜਾਣਾ। ਇੱਕ ਖੇਤ ਇਹ ਆ, ਚਲੋ ਇਹਨੂੰ ਤਾਂ ਨਹੀਂ ਕਰਨਾ, ਇਹ ਤੋਂ ਬਾਅਦ ਉਹ ਅੱਗੇ ਖੇਤ ਆ, ਉੱਧਰ ਜਾਣਾ, ਉਹ ਕਰਨਾ ਪੱਧਰਾ। ਤੇ ਕਹਿ ਲਓ ਵੀ ਅੱਜ ਦੀ ਦਿਹਾੜੀ ਪੂਰੀ ਲੱਗ ਜਾਣੀ ਆ। ਬਾਕੀ ਹੋਰ ਵੀ ਹੈਗੀ ਆ ਪੈਲੀ ਅਜੇ 5-6 ਕਿੱਲੇ ਸੜਕ ਤੇ ਪੱਧਰੀ ਕਰਨ ਵਾਲੀ। ਐਤਕੀਂ ਸਾਰੀ ਜੀ ਕਰਾਹ ਕਰਾ ਦੇਣਾ ਜਿੱਥੇ ਜਿੱਥੇ ਝੋਨਾ ਲਾਣਾ, ਠੀਕ ਹੈ ਜੀ।
ਤੇ ਵੇਖ ਲਓ, ਪੂਰਾ ਬੱਤਰ ਪੂਰਾ ਆ। ਪਹਿਲੇ اپنا صلاح سی اپنی وی ایہدے 'ਚ ਗੰਨਾ ਲਾ ਦਈਏ، ਕਮਾਦ ਲਾ ਦਈਏ، ਲੇਕਿਨ ਜਦੋਂ ਲਾਣਾ ਸੀ ਗੰਨਾ، ਉਦੋਂ ਕਿਸਾਨ ਵੀਰੋ ਪੈਲੀ ਬਿਲਕੁਲ ਸੁੱਕੀ ਸੀ، ਬੱਤਰ ਨਹੀਂ ਹੈਗਾ। ਫੇਰ ਅਸੀਂ ਕਿਹਾ ਜੰਮਣਾ ਨਹੀਂ ਕੰਮ، ਮੁੜ ਕੇ ਪਾਣੀ ਪੂਣੀ ਕਿੱਥੇ ਦਿੰਦੇ ਰਹਿਣਾ। ਫੇਰ ਅਸੀਂ ਗੰਨੇ ਵਾਲਾ ਕੰਮ ਕੈਂਸਲ ਕਰਤਾ ਇਸ ਖੱਤੇ 'ਚ، ਤਾਂ ਅਸੀਂ ਕਿਹਾ ਝੋਨਾ ਹੀ ਲਾ ਲਾਂਗੇ। ਤੇ ਤਾਂ ਕਰਕੇ ਪੱਧਰਾ ਕਰਾਂਦੇ ਪਏ ਆ، ਤੇ ਅਗਲੀ ਵਾਰੀ 'ਚ ਗੰਨਾ ਲਾਵਾਂਗੇ، ਠੀਕ ਹੈ ਜੀ। ਗੰਨੇ ਲਈ ਵੀ ਸੌਖਾ ਹੋ ਜਾਏਗਾ ਕੰਮ، ਪੱਧਰਾ ਹੋ ਜਾਏਗਾ ਤੇ। ਕਰੋ, ਕਰੋ, ਚੈੱਕ ਹੋ ਗਿਆ। ਇਹਦੀ ਨਾ ਆਵਾਜ਼ ਬੜੀ ਤਗੜੀ ਆ ਕਿਸਾਨ ਵੀਰੋ। ਇਹ ਜਿਹੜਾ 744 XT ਆ, ਇਹ ਕਹਿ ਲਓ ਵੀ 855 ਹੀ ਆ। 855 ਵੀ 3478 ਸੀਸੀ 'ਚ ਆ ਰਿਹਾ ਨਵਾਂ, ਜਿਹੜਾ ਨਵਾਂ 855 ਤੇ ਇਹ ਵੀ 3478 'ਚ ਹੀ ਆ, ਠੀਕ ਹੈ ਜੀ। ਐਧਰੋਂ ਖਿਚੋਣ ਡਈ ਆ ਥੋੜ੍ਹੀ ਮਿੱਟੀ ਨਾ، ਇਹ ਪਾਸਾ ਉੱਚਾ ਆ ਜਿਹੜਾ، ਐਧਰੋਂ ਆ ਕੇ ਕਰਾਹ ਭਰ ਜਾਂਦਾ ਤੇ ਟਰੈਕਟਰ ਦਾ ਜ਼ੋਰ ਵੀ ਲੱਗਦਾ ਥੋੜ੍ਹਾ। ਤੇ ਬੜਾ ਵਧੀਆ ਟਰੈਕਟਰ ਹੈ ਕਿਸਾਨ ਵੀਰੋ، ਮੀਡੀਅਮ ਜਿਹਾ ਟਰੈਕਟਰ ਹੈ، ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ। 44 XT RC ਤੇ 50 ਕੁ HP ਆਂਦਾ، ਉੱਦਾਂ 52 HP category ਦਾ ਟਰੈਕਟਰ ਹੈ، ਠੀਕ ਹੈ ਜੀ। ਤੇ ਜਿਹੜੇ ਖੇਤਾਂ 'ਚ ਆ ਨਾ، ਖੇਤੀਬਾੜੀ ਦਾ ਕੰਮ ਕਰਨ ਲਈ، ਜਿੱਦਾਂ ਪੈਲੀ ਪੂਲੀ ਵਾਹਣੀ ਆ، ਕਰਾਹ ਚਲਾਣਾ، ਕੰਪਿਊਟਰ ਕਰਾਹ، ਹੋਰ ਵੀ ਖੇਤੀਬਾੜੀ ਦੇ ਕੰਮ ਆ ਟਰਾਲੀ ਨੂੰ ਛੱਡ ਕੇ، ਉਹਦੇ ਲਈ ਸਭ ਤੋਂ ਬੈਸਟ ਟਰੈਕਟਰ ਮੈਂ ਕਹਿੰਦਾ ਇਹੀ ਆ ਸਵਰਾਜ ਹੀ। ਚਾਹੇ 855 ਲੈ ਲਓ، ਚਾਹੇ 744، ਇਹ ਵਧੀਆ 855 ਤੋਂ ਵੀ ਮੇਰੇ ਖਿਆਲ ਨਾਲ، ਕਿਉਂਕਿ ਥੋੜ੍ਹਾ ਸਸਤਾ ਆ ਜਾਂਦਾ ਤੇ ਇੰਜਨ ਆ ਜਿਹੜਾ ਉਹ 855 ਦਾ ਹੀ ਮਿਲ ਜਾਂਦਾ، ਪਾਵਰ ਸਾਰੀ 855 ਦੇ ਬਰਾਬਰ ਹੀ ਮਿਲ ਜਾਂਦੀ ਆ। ਬਸ ਇੱਕ ਨਾਂ ਆ ਵੀ ਉਹ 855 744 ਆ، ਠੀਕ ਹੈ ਜੀ। ਤੇ ਇਹਦਾ ਪਹਿਲੇ ਹਾਈ ਦਾ ਤੋਰਾ ਚੰਗਾ، ਪਹਿਲੇ ਹਾਈ 'ਚ ਪੈਲੀ 'ਚ ਟਰੈਕਟਰ ਕਾਮਯਾਬ ਹੀ ਉਹੀ ਆ ਕਿਸਾਨ ਵੀਰੋ ਜਿਹਦਾ ਪਹਿਲੇ ਹਾਈ ਦਾ ਤੋਰਾ ਚੰਗਾ، ਠੀਕ ਹੈ ਜੀ।
کیونکہ پہلا ہائی آ نا جیہڑا، اوہدا تورا چنگا ہون دے نال جان وی پوری ہوندی آ ٹریکٹر the power. تے ٹاپ لو چ جسلے تسیں پا لو نا، تے ٹاپ لو چ چال تاں ودھ جاندی آ، لیکن تھوڑا زور گھٹ جاندا، ٹریکٹر لوڈ لیندا کئی واری۔ جداں اوہ اپنا کھڑا نا سامنے 605، ایہدا کسان ویرو چکر سب توں وڈا ایہہ آ وی ایہہ ٹریکٹر آ تھوڑا بھارا، ٹرالی چ تے نہیں کوئی پرواہ تے نہ ایہہ مندا، تے ساریاں نوں پتا ٹرالی چ تے دھوکا ڈاہندا، ایہدا مقابلہ ای کوئی نہیں ٹرالی چ ایس ٹریکٹر دا۔ لیکن جسلے آندی آ نا گل کھیتی دی، پیلی واہن دی، فیر کسان ویرو ایہدا چکر ایہہ آ وی پہلے ہائی دا ایہدا تورا گھٹ آ، ایویں جھوٹھ ماراں، ایہدے مقابلے نال بالکل گھٹ آ ایہدا تورا۔ تے چوتھے لو چ جے چلاؤ گے فیر تورا بندا، لیکن چوتھے لو چ جدوں تسیں پیلی پٹنی آ پہلی واری یا ٹلراں نال یا تویاں نال، اودوں فیر لوڈ لیندا ٹریکٹر۔ تے اوداں نارمل جدوں پٹی دی پیلی آ، تھوڑی پولی واہنی آ، اوہ تے چوتھے لو چ وی کھچی جاندا، کوئی پرواہ نہیں۔ لیکن جدوں تسیں سخت پیلی واہنی آ، فیر ایہنوں پہلے ہائی چ ای چلانے پیندا تے پہلے ہائی چ تورا گھٹ آ ایہدا۔ بس ایس چیز توں تھوڑی جیہی مار کھاندا پیلی واہن ووہن چ، اوداں نہیں پرواہ۔ تے جیہڑا ایہہ والا آ، ایہدا کسان ویرو تورا بڑا سوراج دا، چاہے تسیں ایہدا 735 لے لو، چاہے 55 لے لو، چاہے 44 لے لو، کوئی وی، پہلے ہائی دا ساریاں دا تورا زیادہ۔ تے ایہہ تاں پیلی چ زیادہ کامیاب آ، پیلی والے زیادہ ایہنوں پریفر کردے آ۔ تے جیہڑے پیلی پلس جیہدا ٹرالی دا وی کم زیادہ، جداں گنے گُنے والے، اوہ فیر ایہنوں لے لیندے آ 555 نوں یا 605 نوں، زیادہ 555 ای لیندے آ، کیونکہ اوہناں نوں پتا وی اپنا گنے دا وی کم چلنا۔ تے اوہ تاں فیر مل تے جانا، پیلی چوں ٹرالی کڈھنی، تے اوہ فیر ایہو ای لے لیندے آ تے ایہدے نال ای واہ ووہ لیندے۔ جیہڑے کلی پیلی والا کم آ نا یا پہاڑے دا کم آ، گنا گُنا نہیں ٹرالی کھچنی زیادہ، اوہ ایہنوں ای پریفر کردے آ کسان ویر۔ تے میرے خیال نال وی اوہدے لئی ایہہ ودھیا۔ ٹھیک اے جی۔ باقی نا ایہدا تھوڑا جیہا سسٹم الٹا آ، الٹا میننگ جیہڑی ایہدی پہلے ہائی دی چال اے نا، جنی ایہدی پہلے ہائی دی چال آ، اوہ جیہڑا ساڈے والا اوہدی چوتھے لو دی چال آ، ٹھیک اے جی۔ تے جنی اوہدی چوتھے لو دی چال آ، چوتھے لو چ جنا اوہ دوڑدا، اونا ایہہ پہلے ہائی چ دوڑدا۔ الٹ اے ایہدے گیئر، پہلا گیئر تے ٹاپ گیئر دیاں سپیڈاں الٹ اے ایہدیاں دوناں دیاں، ٹھیک اے جی۔ تے ٹھیک اے کسان ویرو، فیر دیو اجازت ہن ویڈیو نوں تھوڑا ختم کرن دی، روکن دی، کیونکہ ہن دھپ چڑھدی پئی آ تے آپاں وی نا کم نبیڑ لئیے۔ ایہہ جے میں ٹریکٹر لیا کے کھڑا کیتا نا، ایہدے مگرے ٹلراں پانیاں، ٹلراں پا کے تے پیلی 3-4 کلے واہن والی آ، جیہڑی کل دی کراہ کیتی دی آ، تے ایہنوں فیر میں ٹھنڈے ٹھنڈے واہندا، بعد چ دھپ چڑھ جانی آ، فیر ٹریکٹر وی تھوڑا جداں نا سیکا مارن لگ پیندا، ٹھیک اے جی۔ تے کم نبیڑ لئیے ہن منٹاں منٹ ای، تے ایہناں تے لگے رہنا، ایہدی پوری دیہاڑی لگنی آ اج وی۔ ایدھروں ختم کر کے ایہناں نوں پرے چل جانا، ٹھیک آ۔